ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾក្តਾ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਜੀ ਲੈ ਕੇ ਹਾਜ਼ਰ ਹੋਏ ਹਨ ਨਵੀਂ ਡਿਜ਼ਾਈਨਿੰਗ ਇਸ ਸੂਟਾਂ ਦੀ ਵੀਡੀਓ ਪਹਿਲਾਂ ਵੀ ਗਈ ਸੀ ਜੀ ਇਸ ਦੀ ਬਹੁਤ ਹੈਵੀ ਡਿਮਾਂਡ ਆਈ ਸੀ ਜੀ ਇਸ ਲਈ ਅਸੀਂ ਸਾਡੇ ਨਾਲ ਜੁੜੇ ਕਸਟਮਰਸ ਦਾ ਬਹੁਤ-ਬਹੁਤ ਧੰਨਵਾਦ ਹਾਂ ਪਰ ਬਹੁਤ ਹੀ ਜਲਦੀ ਵਿਕਣ ਕਾਰਨ ਸਾਡੇ ਕਸਟਮਰ ਨੂੰ ਇਹ ਸੂਟ ਮਿਲ ਨਹੀਂ ਪਾਈ ਸੀਗੇ ਕੁਝ ਕਸਟਮਰ ਰਹਿ ਗਏ ਸੀਗੇ ਇਸ ਲਈ ਨਵਾਂ ਸਟਾਕ ਲੈ ਕੇ ਹਾਜ਼ਰ ਹੋਏ ਹਾਂ ਬੰਪਰ ਸਟਾਕ ਆਇਆ ਹੈ ਫੁੱਲ ਸਟਾਕ ਆਇਆ ਹੈ ਨਵਾਂ ਸਟਾਕ ਆਇਆ ਜੀ ਨੇ ਸ਼ੋਰੂਮ ਦੇ ਵਿੱਚ ਸੇਲ ਜਾਰੀ ਹੈ ਸੇਲ ਦੇ ਵਿੱਚ ਇਸ ਦਿਨ ਬਹੁਤ ਘਟਾਣੇ ਆ ਜੀ ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਨਾਲ ਹੀ ਬੈਲ ਆਈਕਨ ਕਰ ਦਿਓ ਪ੍ਰੈਸ ਤਾਂ ਜੋ ਆਉਣ ਵਾਲੀਆਂ ਲੇਟੈਸਟ ਡਿਜ਼ਾਈਨਿੰਗ ਦੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਕਲਰ ਦਿਖਾਉਣ ਲੱਗੇ ਬਹੁਤ ਸੋਹਣੇ ਰੰਗ ਨੇ ਇਹਦੇ ਵਿੱਚ ਦਿਖਾਓ ਜੀ ਕਲਰ ਕੀ ਇਹਦੇ ਕਲਰ ਨੇ ਦੇਖੋ ਜੀ ਦੇਖ ਸਕਦੇ ਹੋ ਤੁਸੀਂ ਹਾਂਜੀ ਦਿਖਾਓ ਜੀ ਹੋਰ ਕਲਰ ਬਹੁਤ ਹੀ ਸੋਹਣੀ ਮੈਚਿੰਗ ਹੈ ਜੀ ਦੇਖ ਸਕਦੇ ਤੁਸੀਂ ਜੇ ਸੂਰ ਤੋਂ ਤੁਹਾਨੂੰ ਚਾਹੀਦਾ ਹੈ ਸੂਰ ਦਾ ਸਕਰੀਨਸ਼ਾਟ ਲਓ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਜੀ ਸੂਰ ਦਾ ਸਕਰੀਨਸ਼ਾਟ ਇਸ ਨੰਬਰ ਤੇ ਸੈਂਡ ਕਰੋ ਜੀ ਡਿਜ਼ਾਈਨ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਬਹੁਤ ਹੀ ਸੋਹਣੀ ਮੈਚਿੰਗ ਹੈ ਜੀ ਹੋਰ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ ਜੀ ਬਹੁਤ ਡਿਜ਼ਾਈਨ ਆਏ ਹੈ ਬਹੁਤ ਮਾਲ ਆਇਆ ਹੋਇਆ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਸੀ ਜੀ ਦਿਖਾਓ ਜੀ ਆਹ ਲਖੋ ਜੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ रंगा मिर्ची बिल्कुल नवी डिजाइन बहुत सोहने कपड़ा प्योर कैमरिक जी सिक्सटी सिक्सटी कैमरिक जी देख सकते हो तुम डिजाइन जी देखो जी बहुत प्यारी है बहुत ही ब्यूटीफुल डिजाइन है जी डिजाइन बहुत ही सोहना डिजाइन है जी ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ ਡਿਜ਼ਾਈਨ। ਮਾਰਕੀਟ ਵਿੱਚ ਇਸ ਦਾ ਰੇਟ ਬਹੁਤ ਮਹਿੰਗਾ ਹੈ ਜੀ। ਟੈਬੀ ਲਾਈਨਿੰਗ ਵਰਗਾ ਕੱਪੜਾ ਹੈ ਜੀ। ਨਾ ਹੀ ਤੇ ਲਾਈਨਿੰਗ ਦੀ ਜ਼ਰੂਰਤ ਹੈ। ਲੌਨ ਲੱਗਦੀ ਨਹੀਂ ਹੈਗੀ ਕੱਪੜਾ ਸੁੱਤੀ ਹੈ ਪਿਓਰ ਕੈਮਰਿਕ ਜੀ। ਬਹੁਤ ਆਰਾਮਦਾਇਕ ਕੱਪੜਾ ਹੈ। ਮੈਚਿੰਗ ਡਿਜ਼ਾਈਨ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਲਰ ਦਿਖਾਓ ਜੀ ਇਹਦੇ। ਬਹੁਤ ਪਿਆਰੇ ਕਲਰ ਨੇ ਜੀ। ਮਜ਼ੈਂਟਾ ਕਲਰ ਜੀ ਬਹੁਤ ਸੋਹਣਾ ਕਲਰ ਹੈ ਜੀ ਦੇਖੋ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ ਕੈਮਰਾ ਕਾਲ ਕਰਕੇ ਦਿਖਾ ਰਹੇ ਹਾਂ ਜੀ ਅਗਲਾ ਕਲਰ ਦਿਖਾਓ ਜੀ ਇਹਦੀ ਇਹ ਸੋਨਾ ਕਲਰ ਹੈ ਜੀ yellow ਦਿਖਾਓ ਜੀ ਬਹੁਤ ਪਿਆਰਾ ਸ਼ੇਡ ਹੈ ਜੀ ਦੇਖੋ ਕਪੜਾ ਬ੍ਰਾਂਡਡ ਹੈ ਜੀ ਵਧੀਆ ਕੱਪੜਾ ਹੈ ਆਰਾਮਦਾਇਕ ਕੱਪੜਾ ਹੈ ਡਿਜ਼ਾਈਨ ਬਹੁਤ ਆਹ ਹੈ ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਕਰ ਦੋ ਸਬਸਕ੍ਰਾਈਬ ਨਾਲ ਹੀ ਬੈਲ ਆਈਕਨ ਤੇ ਕਰ ਦੋ ਪ੍ਰੈਸ ਹਾਂਜੀ ਦਿਖਾਉਂ ਜਾਈਏ ਅਗਲੀ ਵਾਰ ਦੇਖੋ ਜੀ ਡਿਜ਼ਾਈਨ ਬਹੁਤ ਹੀ ਟਾਪ ਦਾ ਡਿਜ਼ਾਈਨ ਹੈ ਇੱਕ ਤਰ੍ਹਾਂ ਚੜਦਾ ਡਿਜ਼ਾਈਨ ਹੈ ਜੀ ਦੇਖੋ ਜੀ ਬ੍ਰਾਂਡਡ ਕੱਪੜਾ ਬਹੁਤ ਸੋਹਣਾ ਡਿਜ਼ਾਈਨ ਜੀ ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਧਿਆਨ ਨਾਲ ਜੀ ਵੈਰੀ ਬਿਊਟੀਫੁਲ ਦੇਖੋ ਜੀ ਬਹੁਤ ਸੋਹਣੀ ਮੈਚਿੰਗ ਹੈ ਜੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਕੋਈ ਹੋਰ ਡਿਜ਼ਾਈਨ ਜੀ ਡਿਜ਼ਾਈਨ ਬਹੁਤ ਆਏ ਹਨ ਹਸਤਨ ਡਿਜ਼ਾਈਨ ਬਹੁਤ ਦਿਖਾਣੇ ਹਨ ਬ੍ਰਾਂਡਡ ਕਪੜਾ ਕਪੜਾ ਬਹੁਤ ਸੌਫਟ ਹੈ ਹਲਕਾ ਤੇ ਆਰਾਮਦਾਇਕ ਕਪੜਾ ਹੈ ਇਹ ਚੋਰ ਕੈਂਡੀ ਕਾ ਜੀ ਦੇਖ ਸਕਦੇ ਹੋ ਤੁਸੀਂ ਸਰੋ ਜੀ ਡਿਜ਼ਾਈਨ ਬਹੁਤ ਆਏ ਹੋਏ ਹਨ ਫੁੱਲ ਡਿਜ਼ਾਈਨ ਮਿਲ ਲਗੇ ਤੁਹਾਨੂੰ ਮੱਤੀ ਵਾਲੇ ਸ਼ੋਰੂਮ 'ਚ ਇਸ ਦਾ ਰੇਟ ਬਹੁਤ ਘੱਟ ਹੈ ਸਿਰਫ 550 ਰੁਪਏ ਦਾ ਸੂਟ ਹੈ ਜੀ ਦੇਖੋ ਤਾਂ ਤੁਸੀਂ ਸਿਰਫ 550 ਰੁਪਏ ਦਾ ਸੂਟ ਡਿਜ਼ਾਈਨ ਬਹੁਤ ਆਏ ਹੋਏ ਹਨ ਜਲਦੀ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ ਡਿਜ਼ਾਈਨ ਤੁਹਾਨੂੰ ਹੋਰ ਵੀ ਬਹੁਤ ਮਿਲਣਗੇ ਸਾਰੋਜ ਨਾਮ ਦੀ ਡਿਜ਼ਾਈਨਿੰਗ ਆ ਰਹੀ ਹੈ ਸੇਲ ਵਿੱਚ ਬੰਪਰ ਤਮਾਕਾ ਸੇਲ ਲੱਗੀ ਹੋਈ ਹੈ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿੱਚ ਜੀ ਧੰਨਵਾਦ ਜੀ